ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹਾਦਰ ਬਾਬਾ ਬਿਧੀ ਚੰਦ ਜੀ ਦੂਜਾ ਘੋੜਾ ਲੈਣ ਵਾਸਤੇ ਗਏ ਨੇ ਤਾਂ ਬਾਦਸ਼ਾਹ ਨੂੰ ਕਹਿਣ ਲੱਗੇ, ਬਾਦਸ਼ਾਹ, ਤੈਨੂੰ ਸ਼ਰੇਆਮ ਤੇਰੇ ਚੋਰ ਦੇ ਦਰਸ਼ਨ ਕਰਾ ਸਕਦੇ ਆ, ਪਰ ਸਾਡੀਆਂ ਸ਼ਰਤਾਂ ਕੋਈ ਪ੍ਰਵਾਨ ਕਰਨੀਆਂ ਪੈਣਗੀਆਂ। ਬਾਦਸ਼ਾਹ ਨੇ ਸ਼ਰਤਾਂ ਪ੍ਰਵਾਨ ਕਰ ਲਈਆਂ ਨੇ। ਬਹਾਦਰ ਬਾਬਾ ਬਿਧੀ ਚੰਦ ਜੀ ਜਿਵੇਂ ਬਾਦਸ਼ਾਹ ਨੂੰ ਚੋਰ ਦੇ ਦਰਸ਼ਨ ਕਰਾਏ ਨੇ, ਉਹ ਮੌਕੇ ਦਾ ਸੀਨ ਪੇਸ਼ ਕਰਨ ਲੱਗੇ ਆ ਵੀ ਬਹਾਦਰ ਬਾਬਾ ਬਿਧੀ ਚੰਦ ਜੀ ਬਾਦਸ਼ਾਹ ਨੂੰ ਐਵੇਂ ਕਹਿੰਦੇ ਸੀ। ਉਹ ਹੋ ਗਿਆ ਸੀ ਵੇਲਾ ਉਦੋਂ ਅੱਧੀ ਰਾਤ ਦਾ, ਹੋ ਗਿਆ ਸੀ ਵੇਲਾ ਉਦੋਂ ਅੱਧੀ ਰਾਤ ਦਾ, ਸ਼ੇਰ ਵਾਂਗ ਬੁੱਕ ਕੇ ਸੀ ਸਿੱਖ ਆਖਦਾ, ਕਹਿੰਦਾ ਲੱਗਦਾ ਲਗਾ ਲੈ ਜਿਹੜਾ ਜ਼ੋਰ ਰਾਜਿਆ, ਮੈਂ ਆ ਤੇਰੇ ਘੋੜਿਆਂ ਦਾ ਚੋਰ ਰਾਜਿਆ, ਮੈਂ ਆ ਤੇਰੇ ਘੋੜਿਆਂ ਦਾ ਚੋਰ ਰਾਜਿਆ, ਮੈਂ ਆ ਤੇਰੇ ਘੋੜਿਆਂ ਦਾ ਚੋਰ ਰਾਜਿਆ। ਇਹ ਘੋੜੇ ਤੁਸਾਂ ਕੋਈ ਦੀ ਕਰੋੜੀ ਮੱਲ ਤੋਂ, ਲੁੱਟਦਾ ਸਿੱਖਾਂ ਨੂੰ ਭਲਾ ਕਿਹੜੀ ਗੱਲ ਤੋਂ। ਘੋੜੇ ਤੁਸਾਂ ਕੋਈ ਦੀ ਕਰੋੜੀ ਮੱਲ ਤੋਂ, ਲੁੱਟਦਾ ਸਿੱਖਾਂ ਨੂੰ ਭਲਾ ਕਿਹੜੀ ਗੱਲ ਤੋਂ। ਜੱਗ ਤੋਂ ਨਿਆਰੀ ਮੇਰੀ ਤੋਰ ਰਾਜਿਆ, ਜੱਗ ਤੋਂ ਨਿਆਰੀ ਸਾਡੀ ਤੋਰ ਰਾਜਿਆ, ਮੈਂ ਆ ਤੇਰੇ ਘੋੜਿਆਂ ਦਾ ਚੋਰ ਰਾਜਿਆ, ਮੈਂ ਆ ਤੇਰੇ ਘੋੜਿਆਂ ਦਾ ਚੋਰ ਰਾਜਿਆ। ਉਹ ਪਹਿਲਾ ਘੋੜਾ ਘਾਹੀ ਬਣ ਕੇ ਮੈਂ ਖੜਿਆ, ਦੂਸਰੇ ਦੇ ਉੱਤੇ ਮੈਂ ਬੈਠਾ ਚੜਿਆ। ਪਹਿਲਾ ਘੋੜਾ ਕਾਹੀ ਬਣ ਕੇ ਮੈਂ ਖੜਿਆ, ਦੂਸਰੇ ਦੇ ਉੱਤੇ ਮੈਂ ਬੈਠਾ ਚੜਿਆ। ਲੱਗਦਾ ਲਗਾ ਲੈ ਜਿਹੜਾ ਜ਼ੋਰ ਰਾਜਿਆ, ਲੱਗਦਾ ਲਗਾ ਲੈ ਜਿਹੜਾ ਜ਼ੋਰ ਰਾਜਿਆ, ਮੈਂ ਆ ਤੇਰੇ ਘੋੜਿਆਂ ਦਾ ਚੋਰ ਰਾਜਿਆ, ਮੈਂ ਆ ਤੇਰੇ ਘੋੜਿਆਂ ਦਾ ਚੋਰ ਰਾਜਿਆ। ਢੰਗ ਭੇਸ ਬਦਲਾਉਣ ਦਾ ਨਾਮ ਬਿਧੀ ਚੰਦ ਤੇ ਜਹਾਨ ਜਾਣਦਾ। ਜੱਗ ਤੋਂ ਨਿਆਰੀ ਸਾਡੀ ਤੋਰ ਰਾਜਿਆ, ਜੱਗ ਤੋਂ ਨਿਆਰੀ ਸਾਡੀ ਤੋਰ ਰਾਜਿਆ, ਮੈਂ ਆ ਤੇਰੇ ਘੋੜਿਆਂ ਦਾ ਚੋਰ ਰਾਜਿਆ, ਮੈਂ ਆ ਤੇਰੇ ਘੋੜਿਆਂ ਦਾ ਚੋਰ ਰਾਜਿਆ। ਕਹਿੰਦਾ ਹੁਣ ਕਾਹਤੋਂ ਬਹੁਤੀਆਂ ਲਗਾਵਾਂ ਦੇਰੀਆਂ, ਹੁਣ ਕਾਹਤੋਂ ਬਹੁਤੀਆਂ ਲਗਾਵਾਂ ਦੇਰੀਆਂ, ਭਾਈ ਰੂਪੇ ਹੁੰਦੀਆਂ ਉਡੀਕਾਂ ਮੇਰੀਆਂ। ਜੈਸੇ ਉਡੀਕੇ ਚੰਦ ਨੂੰ ਚਕੋਰ ਰਾਜਿਆ, ਜਿਵੇਂ ਉਡੀਕੇ ਚੰਦ ਨੂੰ ਚਕੋਰ ਰਾਜਿਆ, ਮੈਂ ਆ ਤੇਰੇ ਘੋੜਿਆਂ ਦਾ ਚੋਰ ਰਾਜਿਆ, ਮੈਂ ਆ ਤੇਰੇ ਘੋੜਿਆਂ ਦਾ ਚੋਰ ਰਾਜਿਆ। ਇੰਨੀ ਕਹਿ ਕੇ ਘੋੜਾ ਜ਼ੋਰ ਦੀ ਭਜਾ ਲਿਆ, ਇੰਨੀ ਕਹਿ ਕੇ ਘੋੜਾ ਜ਼ੋਰ ਦੀ ਭਜਾ ਲਿਆ, ਰਾਵੀ ਵਾਲੇ ਪਾਸੇ ਕੰਧ ਤੋਂ ਟਪਾ ਲਿਆ। ਸੱਚੇ ਨੇ ਕਵੀਸ਼ਰਾਂ ਦੇ ਬੋਲ ਰਾਜਿਆ, ਸੱਚੇ ਨੇ ਕਵੀਸ਼ਰਾਂ ਦੇ ਲੋਰ ਰਾਜਿਆ, ਮੈਂ ਆ ਤੇਰੇ ਘੋੜਿਆਂ ਦਾ ਚੋਰ ਰਾਜਿਆ, ਮੈਂ ਆ ਤੇਰੇ ਘੋੜਿਆਂ ਦਾ ਚੋਰ ਰਾਜਿਆ।
ਜਦੋਂ ਬਾਦਸ਼ਾਹ ਨੂੰ ਦਰਸ਼ਨ ਕਰਾਏ ਚੋਰ ਦੇ, ਤੇ ਫੜਨਾ ਕਿੰਨੇ ਸੀ? ਫੜਨ ਵਾਲੇ ਦੀਆਂ ਚਾਬੀਆਂ ਬਹਾਦਰ ਬਾਬਾ ਬਿਧੀ ਚੰਦ ਦੇ ਹੱਥ ਵਿੱਚ ਸਨ। ਅਹ ਚਾਬੀਆਂ ਦਰਿਆ ਦੀ ਭੇਟਾ ਕਰ ਦਿੱਤੀਆਂ ਤੇ ਬਹਾਦਰ ਬਾਬਾ ਬਿਧੀ ਚੰਦ ਹਰੀ ਕੇ ਪੱਤਨ ਜਾ ਨਿਕਲੇ ਨਹੀਂ, ਉਹਨੂੰ ਚੋਰਾਂ ਨੂੰ ਬਾਹਰ ਕੱਢਿਆ। ਉਹ ਮੌਕੇ ਦਾ ਸੀਨ ਬੋਲਿਆ, ਸੌ ਬੁੱਲਾ ਵਿਚਕਾ ਹੋ ਗਿਆ ਹੋ ਗਿਆ। ਸਤਿਗੁਰਾਂ ਦੀ ਸੰਗਤ ਤੇ ਸਤਿਗੁਰੂ ਬਖਸ਼ਣ ਯੋਗ ਨੇ, ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।